ਜੀ। ਅੱਜ ਇੱਕ ਨਵੀਂ ਜਾਣਕਾਰੀ, ਅਮਰ ਸਿੰਘ ਚਮਕੀਲੇ ਨੇ ਬਾਲੀਵੁੱਡ ਦੇ ਕਲਾਕਾਰਾਂ ਨੂੰ ਵੀ ਇੰਨਾ ਕੁ ਪਛਾੜਤਾ ਸੀ, ਪੰਜਾਬ ਦੇ ਇੰਨੀ ਕੁ ਧਾਕ ਜਮਾਤੀ ਸੀ ਇਸ ਪੰਜਾਬ ਦੇ ਇੱਕ ਕਲਾਕਾਰ ਨੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਸ਼ੋਅ ਹੁੰਦੇ ਸੀ ਨਾ, ਉਹਨਾਂ ਦੇ ਵਿੱਚ ਆਹ ਅਮਿਤਾਭ ਬੱਚਨ, ਸ਼੍ਰੀ ਦੇਵੀ ਵਾਲੇ ਦੇਖਣ ਲਈ ਗਿਣਵੇਂ ਚੁਣਵੇਂ ਲੋਕ ਪਹੁੰਚਦੇ ਸੀ, ਜਿੱਥੇ ਕਿ ਚਮਕੀਲੇ ਦੇ ਸ਼ੋਆਂ ਦੇ ਵਿੱਚ ਭਾਰੀ ਰੱਛ ਤੇ ਭਾਰੀ ਲੋਕ ਦੁਨੀਆ ਪਹੁੰਚਦੀ ਸੀਗੀ। ਤੇ ਇਸ ਚੀਜ਼ ਨੂੰ ਦੇਖ ਕੇ ਅਮਿਤਾਭ ਬੱਚਨ ਵੀ ਕਹਿੰਦੇ ਹੈਰਾਨ ਰਹਿ ਗਿਆ ਸੀ, ਸ਼੍ਰੀ ਦੇਵੀ ਵੀ। ਗੱਲ ਕਰੀਏ ਜੇ ਬਹਿਰੀਨ ਦੇ ਵਿੱਚ ਇੱਕ ਸ਼ੋਅ ਸੀਗਾ, ਉੱਥੇ ਕਹਿੰਦੇ ਚਮਕੀਲੇ ਦੇ ਸ਼ੋਅ ਦੇ ਵਿੱਚ ਦੁਨੀਆ ਇੰਨੀ ਕੁ ਪਹੁੰਚੀ ਸੀ ਤੇ ਹਾਊਸ ਫੁੱਲ ਰਿਹਾ ਸੀ, ਜਿੱਥੇ ਕਿ ਕਿਤੇ ਅਮਿਤਾਭ ਬੱਚਨ ਨੇ ਵੀ ਇੱਕ ਵਾਰ ਸ਼ੋਅ ਕੀਤਾ ਸੀ ਤੇ ਕਹਿੰਦੇ ਗਿਣ ਕੇ ਲੋਕ ਪਹੁੰਚੇ ਸੀ, ਗਿਣ ਕੇ ਦੇਖਣ ਲੋਕ ਅਮਿਤਾਭ ਬੱਚਨ ਵਰਗੇ ਸਟਾਰ ਨੂੰ, ਜਿਹਨੂੰ ਕਿ ਸਦੀ ਦਾ ਮਹਾਨਾਇਕ ਕਿਹਾ ਜਾਂਦਾ ਹੈ। ਤੇ ਜਿੱਥੇ ਫਿਰ ਗੱਲ ਕਰੀਏ ਚਮਕੀਲੇ ਦੀ, ਕਹਿਣ ਦਾ ਮਤਲਬ ਕਿ ਚਮਕੀਲੇ ਦੀ ਕਲਾਕਾਰੀ ਨੇ ਆਪਣਾ ਐਸਾ ਲੋਹਾ ਮਨਵਾਤਾ ਸੀ ਕਿ ਦੁਨੀਆ ਪੰਜਾਬੀ ਜਿਹੜੇ ਵੀ, ਚਾਹੇ ਪਾਕਿਸਤਾਨ ਵਾਲੇ ਪੰਜਾਬੀ, ਇੰਡੀਅਨ ਪੰਜਾਬੀ, ਸਾਰੇ ਜਿਹੜੇ ਵੀ ਪੰਜਾਬੀ ਬੋਲਦੇ ਸੀ, ਉਹ ਇੰਨਾ ਕੁ ਚਮਕੀਲੇ ਨੂੰ ਪਸੰਦ ਕਰਦੇ ਸੀਗੇ। ਚਮਕੀਲਾ ਸਰਹੱਦੋਂ ਪਾਰ ਵੀ ਵੱਜਣ ਲੱਗ ਪਿਆ ਸੀਗਾ ਤੇ ਉਹ ਪੰਜਾਬੀ ਵੀ, ਤੇ ਜਿੰਨੇ ਅਰਬ ਕੰਟਰੀਆਂ ਦੇ ਵਿੱਚ ਪੰਜਾਬੀ ਰਹਿੰਦੇ ਸੀ, ਅਰਬ ਦੇ ਵਿੱਚ ਜਿੰਨੇ ਸ਼ੋਅ ਲੱਗੇ ਆ ਮਿਡਲ ਈਸਟ ਦੇ ਵਿੱਚ, ਉੱਥੇ ਤਾਂ ਚਮਕੀਲੇ ਨੇ ਅਜਿਹੀ ਧੱਕ ਪਾਈ ਸੀ ਕਿ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਪਛਾੜ ਦਿੱਤੇ ਸੀ, ਕੋਈ ਖੜਿਆ ਹੀ ਨਹੀਂਗਾ। ਤੇ ਯੂਰਪ ਦੀ ਸ਼ੋਆਂ ਦੀ ਗੱਲ ਵੀ ਆਪਾਂ ਕਰਾਂਗੇ ਫਿਰ ਕਿਸੇ ਵੀਡੀਓ ਦੇ ਵਿੱਚ, ਹੈ ਨਾ। ਤੇ ਇਹ ਇੱਕ ਬਹੁਤ ਵੱਡਾ ਮਾਣ ਮੱਤਾ ਇਤਿਹਾਸ ਆ ਅਮਰ ਸਿੰਘ ਚਮਕੀਲੇ ਦਾ, ਜਿਹੜਾ ਸਾਨੂੰ ਦੱਸਦਿਆਂ ਮਾਣ ਹੋ ਰਿਹਾ ਕਿ ਅਮਿਤਾਭ ਬੱਚਨ ਵਰਗੇ ਕਲਾਕਾਰਾਂ ਨੂੰ ਧੂੜ ਚਟਾਈ ਸੀ, ਧੂੜ। ਇਹ ਕਹਿਣਾ ਸੌਖਾ ਆ, ਨਹੀਂ ਤੇ ਇਹਨੂੰ ਸਾਰੀ ਦੁਨੀਆ 'ਤੇ ਪਸੰਦ ਕੀਤਾ ਜਾਂਦਾ। ਜੇ ਇਹਦਾ ਸ਼ੋਅ ਹੋਵੇ ਤੇ ਇਹਨੂੰ ਤਾਂ ਦੁਨੀਆ ਸਾਰੀ ਦੇਖਣ ਆਉਂਦੀ, ਪਰ ਨਹੀਂ, ਚਮਕੀਲੇ ਦੇ ਸ਼ੋਅ ਨੂੰ ਦੇਖ ਕੇ ਇਹ ਬਾਲੀਵੁੱਡ ਵਾਲੇ ਸਟਾਰ ਵੀ ਹੈਰਾਨ ਸੀ ਤੇ ਇਹ ਇਹ ਸੋਚਦੇ ਵੀ ਯਾਰ ਇਹਨਾਂ 'ਚ ਕੀ ਆ, ਇਹਨਾਂ ਨੂੰ ਦੇਖਣ ਨੂੰ ਅੱਜ ਦੁਨੀਆ ਕਿੱਦਾਂ ਆਉਂਦੀ, ਸਾਨੂੰ ਕਿਉਂ ਨਹੀਂ ਆਉਂਦੀ। ਇਸ ਕਰਕੇ ਮੈਂ ਤੁਹਾਨੂੰ ਦੱਸਦਾ ਕਿ ਬਾਲੀਵੁੱਡ ਦੇ ਅਮਿਤਾਭ ਬੱਚਨ ਵਰਗੇ ਕਲਾਕਾਰਾਂ ਨੂੰ ਪਛਾੜ ਦਿੱਤਾ ਸੀ ਅਮਰ ਸਿੰਘ ਚਮਕੀਲੇ ਨੇ।